ਲੋਕ ਸਭਾ ਸੀਟ ਪਟਿਆਲਾ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਦੀ ਸ਼ਾਨਦਾਰ ਜਿੱਤ ਦੀ ਖੁਸ਼ੀ ਵਿੱਚ ਸਮਾਣਾ ਵਿਖੇ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਮੰਗਤ ਮਵੀ ਦੀ ਅਗਵਾਈ ਹੇਠ ਕਾਂਗਰਸੀ ਵਰਕਰਾਂ ਵੱਲੋਂ ਢੋਲ ਦੀ ਥਾਪ ਤੇ ਭੰਗੜੇ ਪਾਏ ਅਤੇ ਲੱਡੂ ਵੰਡ ਸਭ ਦਾ ਮੂੰਹ ਮਿੱਠਾ ਕਰਵਾਇਆ ਗਿਆ ਕਿ ਮਹਾਰਾਣੀ ਪ੍ਰਨੀਤ ਕੌਰ ਚਾਰ ਵਾਰ ਮੈਂਬਰ ਪਾਰਲੀਮੈਂਟ ਅਤੇ ਇੱਕ ਵਾਰ ਕੇਂਦਰ ਵਿੱਚ ਮੰਤਰੀ ਰਹਿਣ ਦੇ ਬਾਵਜੂਦ ਵੀ ਉਹਨਾਂ ਨੇ ਜ਼ਿਲ੍ਹੇ ਲਈ ਕੁਝ ਨਹੀਂ ਕੀਤਾ, ਇਸ ਲਈ ਅੱਜ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਡਾਕਟਰ ਧਰਮਵੀਰ ਗਾਂਧੀ ਇੱਕ ਬੇਦਾਗ ਛਵੀ ਵਾਲੇ ਇਨਸਾਨ ਨੇ, ਜਿਨ੍ਹਾਂ ਨੇ ਆਪਣੇ ਪਿਛਲੇ ਕਾਰਜਕਾਲ ਦੌਰਾਨ ਵੀ ਅਨੇਕਾਂ ਕੰਮ ਕੀਤੇ ਨੇ, ਜਿਸ ਕਰਕੇ ਅੱਜ ਲੋਕਾਂ ਦੇ ਦਿਲਾਂ ਦੀ ਧੜਕਣ ਬਣ ਚੁੱਕੇ ਨੇ ਡਾਕਟਰ ਗਾਂਧੀ।
ਹਾਂਜੀ ਮਵੀ ਸਾਹਿਬ, ਡਾਕਟਰ ਗਾਂਧੀ ਬਹੁਤ ਵਧੀਆ ਤਰੀਕੇ ਨਾਲ ਜਿੱਤੇ ਨੇ, ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ, ਕੀ ਕਹੋਗੇ ਤੁਸੀਂ ਉਹਨਾਂ ਬਾਰੇ?
ਇਹ ਜਿਹੜੀ ਜਿੱਤ ਹੈ, ਇਹ ਡਾਕਟਰ ਗਾਂਧੀ ਜੀ ਦੀ ਜਿੱਤ ਨਹੀਂ ਹੈਗੀ, ਇਹ ਸਾਡੀ ਸਾਰੀ ਪਾਰਟੀ ਦੀ ਜਿੱਤ ਹੈ। ਕਿਉਂਕਿ ਪਿਛਲੇ ਕੁਝ ਸਮੇਂ ਦੇ ਵਿੱਚ ਆਪਾਂ ਪਹਿਲਾਂ ਬਦਲਾਅ ਦੀ ਪਾਰਟੀ ਨੇ ਇੱਕ ਲੋਕਾਂ ਨੇ ਮੈਂਡੇਟ ਦਿੱਤਾ ਬਦਲਾਅ ਦੀ ਪਾਰਟੀ ਨੂੰ, ਪੁਰਜੋਰ ਕਰਕੇ ਵੀ ਅਸੀਂ ਤਾਂ ਕਾਂਗਰਸ ਪਾਰਟੀ ਨੂੰ ਨਕਾਰਤਾ। ਇਸ ਜਿੱਤ ਨੇ 7 ਸੀਟਾਂ ਜਿਹੜੀਆਂ ਕਾਂਗਰਸ ਪਾਰਟੀ ਨੂੰ ਆ ਰਹੀਆਂ ਨੇ, ਇਸ ਜਿੱਤ ਨੇ ਦੱਸਿਆ ਵੀ ਸਾਡਾ ਵਿਸ਼ਵਾਸ ਕਾਂਗਰਸ ਪਾਰਟੀ ਦੇ ਵਿੱਚ ਦੁਬਾਰਾ ਬਰਕਰਾਰ ਹੈ। ਤੇ ਡਾਕਟਰ ਗਾਂਧੀ ਜਿੱਤ ਨੂੰ ਅਸੀਂ ਬਹੁਤ ਅਹਿਮ ਰੱਖਦੇ ਹਾਂ, ਕਿਉਂਕਿ ਪਟਿਆਲੇ ਦੇ ਵਿੱਚ 2 ਮਿਨਿਸਟਰ ਨੇ, ਉਸ ਦੇ ਬਾਵਜੂਦ ਵੀ ਡਾਕਟਰ ਆਪਣੇ ਧਰਮਵੀਰ ਗਾਂਧੀ ਜੀ ਬਹੁਤ ਵਧੀਆ ਜਿੱਤ ਰਹੇ ਨੇ। ਪਹਿਲੋਂ ਇੱਥੇ ਮਹਾਰਾਣੀ ਸਾਹਿਬਾ ਜਿਹੜੇ ਕੈਂਡੀਡੇਟ ਨੇ ਉਹ ਇੱਥੇ ਡਾਕਟਰ ਗਾਂਧੀ ਦੇ ਮੁਕਾਬਲੇ ਇਲੈਕਸ਼ਨ ਲੜ ਰਹੇ ਸੀਗੇ। ਪਹਿਲਾਂ ਉਹ 20 ਸਾਲ ਲਗਾਤਾਰ ਐਮਪੀ ਰਹੇ ਨੇ ਤੇ ਪਿੱਛੇ ਜੇ ਆਪਾਂ ਦੇਖਿਆ ਉਹਨਾਂ ਦੇ ਘਰ 10 ਸਾਲ ਮੁੱਖ ਮੰਤਰੀਸ਼ਿਪ ਵੀ ਰਹੀ ਹੈ। ਉਸ ਦੇ ਬਾਵਜੂਦ ਵੀ ਲੋਕਾਂ ਨੇ ਉਹਨਾਂ ਨੂੰ ਨਕਾਰਿਆ, ਕਿਉਂਕਿ ਉਹ ਲੋਕਾਂ ਦੇ ਵਿੱਚ ਨਾ ਤਾਂ ਗਏ, ਨਾ ਉਹਨਾਂ ਨੇ ਲੋਕਾਂ ਦੇ ਕੰਮ ਕੀਤੇ। ਦੂਜੀ ਗੱਲ, ਮਹਾਰਾਣੀ ਸਾਹਿਬਾ ਨੇ ਸਿਰਫ ਧਰਮ ਦੀ ਰਾਜਨੀਤੀ ਕੀਤੀ ਹੈ ਬੀਜੇਪੀ ਦੇ ਮਗਰ ਲੱਗ ਕੇ, ਜੋ ਕਿ ਮੈਨੂੰ ਲੱਗਦਾ ਵੀ ਧਰਮ ਦੀ ਰਾਜਨੀਤੀ ਆਪਾਂ ਨੂੰ ਕਰਨੀ ਨਹੀਂ ਚਾਹੀਦੀ, ਮੁੱਦਿਆਂ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਲੋਕਾਂ ਨੇ ਉਸ ਧਰਮ ਦੀ ਰਾਜਨੀਤੀ ਨੂੰ ਕਿਤੇ ਨਾ ਕਿਤੇ ਨਕਾਰਿਆ ਔਰ ਮੁੱਦਿਆਂ ਦੀ ਰਾਜਨੀਤੀ ਨੂੰ ਅਪਣਾਇਆ। ਉਸ ਕਰਕੇ ਡਾਕਟਰ ਗਾਂਧੀ ਜੀ ਦੀ ਜਿਹੜੀ ਜਿੱਤ ਹੈ ਉਹ ਯਕੀਨੀ ਹੋਈ ਹੈ, ਕਿਉਂਕਿ ਜਿਹੜੇ ਕਾਂਗਰਸ ਪਾਰਟੀ ਦੇ ਮੁੱਦੇ ਸੀਗੇ ਉਹ ਬੜੇ ਕਲੀਅਰ ਸੀਗੇ ਵੀ ਅਸੀਂ ਕਰਨਾ ਕੀ ਹੈ ਤੇ ਅਸੀਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਕਿਸ ਮੁੱਦਿਆਂ ਤੇ ਅਸੀਂ ਰਾਜਨੀਤੀ ਕਰਨੀ ਹੈ।
ਇੱਕ ਸਵਾਲ ਹੋਰ ਹੈ ਵੀ ਸਮਾਣੇ ਦੇ ਵਿੱਚ ਇਹ ਕਾਂਗਰਸ ਪਾਰਟੀ ਜਿਹੜੇ ਸੀਨੀਅਰ ਨੇਤਾ ਨੇ ਉਹਨਾਂ ਤੇ ਇਹ ਦੋਸ਼ ਲੱਗ ਰਹੇ ਨੇ ਵੀ ਗਾਂਧੀ ਨੂੰ ਹਰਾਉਣ ਵਾਸਤੇ ਬੜੇ ਉਪਰਾਲੇ ਕੀਤੇ ਗਏ ਨੇ। ਹਾਂ, ਬਸ ਇਹੀ ਮੈਂ
ਜਿਹੜੇ ਇਹ ਦੋਸ਼ ਨੇ ਇਹ ਬੜੇ, ਮੈਂ ਇਹਨਾਂ ਨੂੰ ਬੜਾ ਸਿਰੇ ਤੋਂ ਨਕਾਰਦਾ, ਕਿਉਂਕਿ ਜੇ ਇਹ ਜਿਹੇ ਦੋਸ਼ ਹੁੰਦੇ ਤਾਂ ਅਸੀਂ ਬਹੁਤ ਪਿੱਛੇ ਰਹਿ ਜਾਂਦੇ। ਕਿਉਂਕਿ ਦੇਖੋ, ਡਾਕਟਰ ਗਾਂਧੀ ਜੀ ਜਿੱਤੇ ਨੇ, ਚਾਰ ਤਰਫਾ ਮੁਕਾਬਲਾ ਸੀਗਾ, ਚਾਰ ਤਰਫੇ ਮੁਕਾਬਲੇ ਦੇ ਵਿੱਚੋਂ ਚਾਰੇ ਪਾਰਟੀਆਂ ਵੱਡੀਆਂ ਪਾਰਟੀਆਂ ਸੀਗੀਆਂ।
ਜਿਹੜੇ ਸਾਹਮਣੇ ਕੈਂਡੀਡੇਟ ਸੀਗੇ ਆਮ ਆਦਮੀ ਪਾਰਟੀ ਦੇ, ਦੋ ਦੋ ਮਿਨਿਸਟਰ ਇਲੈਕਸ਼ਨ ਲੜ ਰਹੇ ਸੀਗੇ ਤੇ ਜਿਹੜੀ ਬੀਜੇਪੀ ਹੈ ਉਹ ਖੁਦ ਮਹਾਰਾਣੀ ਸਾਹਿਬ 20 ਸਾਲ ਤੋਂ ਐਮਪੀ 'ਚ ਰਹੇ ਨੇ ਤੇ ਕੈਬਨਿਟ ਮੰਤਰੀ ਵੀ ਰਹੇ ਨੇ ਸੈਂਟਰ ਦੇ ਵਿੱਚ। ਉਹਨਾਂ ਦੇ ਹਸਬੈਂਡ ਕੈਪਟਨ ਅਮਰਿੰਦਰ ਸਿੰਘ ਜੀ ਇੱਥੇ ਸੀਐਮ ਰਹੇ ਨੇ 10 ਸਾਲ। ਉਸ ਦੇ ਬਾਵਜੂਦ ਡਾਕਟਰ ਗਾਂਧੀ ਜੀ ਜਿਹੜੀ ਜਿੱਤ ਹੋਈ ਹੈ, ਉਹ ਇਕਜੁੱਟਤਾ ਨਾਲ ਹੋਈ ਹੈ। ਦੇਖੋ, ਪਹਿਲਾਂ ਹਰ ਇੱਕ ਬੰਦੇ ਦਾ ਹੱਕ ਹੈ ਪਾਰਟੀ ਵਾਸਤੇ ਆਪਣੀ ਟਿਕਟ ਮੰਗਣਾ। ਉਸ ਜਦੋਂ ਟਿਕਟ ਮਿਲ ਗਈ ਤੇ ਉਸ ਤੋਂ ਬਾਅਦ ਸਾਰੀ ਪਾਰਟੀ ਨੇ ਰਲ ਮਿਲ ਕੇ ਇੱਕ ਕੈਂਡੀਡੇਟ ਲਈ ਕੰਮ ਕੀਤਾ।
ਹਾਂਜੀ ਕੁਲਦੀਪ ਜੀ, ਦੀਪਾ ਜੀ, ਗਾਂਧੀ ਜੀ ਨੂੰ ਬਹੁਤ ਵੱਡੀ, ਬਹੁਤ ਵਧੀਆ ਜਿੱਤ ਪ੍ਰਾਪਤ ਹੋਈ ਹੈ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਮੈਂ ਕਹਿੰਦਾ ਕਿ ਜਿਹੜੇ ਵਰਕਰ ਨੇ, ਵਰਕਰਾਂ ਦੇ ਵਿੱਚ ਅੱਜ ਬਹੁਤ ਖੁਸ਼ੀ ਹੈ ਕਿ ਇਹਦੇ ਨਾਲ ਕਾਂਗਰਸ ਪਾਰਟੀ ਦੇ ਧਰਮਵੀਰ ਗਾਂਧੀ ਜੀ ਜਿੱਤੇ ਨੇ। ਇਹਦੇ ਨਾਲ ਜਿਹੜੇ ਸਾਡੇ ਸਰਦਾਰ ਜਿੰਦਰ ਸਿੰਘ ਜੀ ਸਨ, ਉਹਨਾਂ ਨੇ ਵੀ ਡਿਊਟੀਆਂ ਲਾਈਆਂ, ਡੋਰ ਟੂ ਡੋਰ ਗਏ ਜਾਂ ਵਾਰਡਾਂ ਦੇ ਵਿੱਚ ਮਿਹਨਤ ਕੀਤੀ। ਅੱਜ ਮਿਹਨਤ ਸਾਨੂੰ ਕਾਂਗਰਸ ਪਾਰਟੀ ਨੂੰ ਪੱਲੇ ਪਈ ਹੈ ਤੇ ਮੈਂ ਸਭ ਨੂੰ ਇਸੀ ਦੇ ਵਧਾਈਆਂ ਦੇਣਾ, ਧਰਮਵੀਰ ਗਾਂਧੀ ਨੂੰ ਵੀ ਔਰ ਸਾਰੇ ਵਰਕਰਾਂ ਨੂੰ, ਜਿਨ੍ਹਾਂ ਨੇ ਏਡੀ ਸਹਿ ਦੇ ਨਾਲ, ਇਹਨਾਂ ਜੋਰਾਂ ਸ਼ੋਰਾਂ ਦੇ ਨਾਲ ਕਾਂਗਰਸ ਪਾਰਟੀ ਨੂੰ ਵੋਟਾਂ ਪਾਈਆਂ ਨੇ, ਖਾਸ ਕਰਕੇ ਵਰਕਰਾਂ ਨੂੰ।